ਗੁਰਦੁਆਰਾ ਬਾਬਾ ਅਟਲ ਰਾਏ ਸਾਹਿਬ ਵਿਖੇ ਸ਼ਹੀਦ ਭਾਈ ਅਵਤਾਰ ਸਿੰਘ ਖੰਡਾ ਆਜ਼ਾਦ ਅਤੇ ਭਾਈ ਹਰਦੀਪ ਸਿੰਘ ਨਿਜਰ ਦਾ ਪਹਿਲਾ ਸ਼ਹੀਦੀ ਸਮਾਗਮ ਮਨਾਇਆ ਗਿਆ। ਇਸ ਮੌਕੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਅਤੇ ਰਾਗੀ ਸਿੰਘਾਂ ਵੱਲੋਂ ਕੀਰਤਨ ਦੀ ਹਾਜ਼ਰੀ ਭਰੀ ਗਈ। ਇਸ ਮੌਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਮੈਂਬਰ ਐਡਵੋਕੇਟ ਭਗਵੰਤ ਸਿੰਘ ਸਿਆਲਕਾ, ਸਾਬਕਾ ਸਾਂਸਦ ਸਿਮਰਨਜੀਤ ਸਿੰਘ ਮਾਨ ਸਣੇ ਕਈ ਸਿੱਖ ਜਥੇਬੰਦੀਆਂ ਦੇ ਆਗੂਆਂ ਨੇ ਸਮਾਗਮ ਵਿੱਚ ਹਾਜ਼ਰੀ ਭਰੀ ਅਤੇ ਉਹਨਾਂ ਸ਼ਹੀਦਾਂ ਦੀ ਸ਼ਹੀਦੀ ਨੂੰ ਯਾਦ ਕਰਦੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਗਏ। ਵੱਡੀ ਗਿਣਤੀ ਵਿੱਚ ਸੰਗਤ ਨੇ ਇਸ ਸਮਾਗਮ ਵਿੱਚ ਹਾਜ਼ਰੀ ਭਰੀ।
ਕਿਉਂਕਿ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਸਾਨੂੰ ਇਹ ਸਿਧਾਂਤ ਬਖਸ਼ਿਸ਼ ਕੀਤਾ ਸੀ ਕਿ ਹਮੇਸ਼ਾ ਸੱਚ ਤੇ ਖੜੇ ਰਹਿਣਾ, ਤੇ ਸੱਚ ਕਈ ਵਾਰੀ ਔਖਾ ਵੀ ਹੁੰਦਾ। ਇਹ ਪਿੰਡ ਗੁਰੂ ਪੰਜਮ ਪਾਤਸ਼ਾਹ ਜੀ ਨੇ ਪਾਈ ਸੀ ਜਿਹੜੀ ਸ਼ਹੀਦਾਂ ਦੀ, ਅੱਜ ਨਿਰੰਤਰ ਇਸੇ ਤਰ੍ਹਾਂ ਚੱਲਦੀ ਆ। ਉਹ ਦੋ ਮਹਾਨ ਸ਼ਹੀਦ ਭਾਈ ਅਵਤਾਰ ਸਿੰਘ ਖੰਡਾ, ਭਾਈ ਹਰਦੀਪ ਸਿੰਘ ਨਿਜਰ, ਉਹਨਾਂ ਦਾ ਕਿਉਂਕਿ ਬਰਸੀ ਸਾਲ ਦਾ ਸਾਲ ਇੱਕ ਸਾਲ ਦਾ ਸਮਾਗਮ ਉਹ ਗੁਰਦੁਆਰਾ ਅਟੱਲ ਰਾਏ ਸਾਹਿਬ ਵਿਖੇ ਹੋਇਆ। ਅੰਮ੍ਰਿਤ ਵੇਲੇ ਭੋਗ ਪਾ ਕੇ ਕੀਰਤਨ ਹੋਇਆ, ਉਪਰੰਤ ਪਰਿਵਾਰ ਨੂੰ ਜਿਹੜੇ ਆ ਉਹ ਸਿਰਪਾਉ ਦੀ ਬਖਸ਼ਿਸ਼ ਕੀਤੀ। ਇਹ ਸਿੱਖੀ ਹੈ ਹੀ ਸਿਧਾਂਤ ਆਪਾ ਮਿਟਾਉਣ ਦਾ, ਤੇ ਆਪਾ ਕੋਈ ਨਿੱਜ ਲਈ ਨਹੀਂ ਮਿਟਾਉਣਾ, ਗੁਰੂ ਨੂੰ ਸਮਰਪਿਤ ਹੋ ਕੇ ਗੁਰੂ ਦੀਆਂ ਪੈੜਾਂ ਨੂੰ ਤੇ ਗੁਰੂ ਸਿਧਾਂਤ ਨੂੰ ਪੜਨਾ ਕੇ ਜਿਹੜੀਆਂ ਜਿਨ੍ਹਾਂ ਵੀ ਸਿੱਖਾਂ ਨੇ ਸ਼ਹਾਦਤਾਂ ਦਿੱਤੀਆਂ, ਉਹ ਹਮੇਸ਼ਾ ਸਿੱਖ ਜਿਹੜੇ ਆ ਉਹ ਸ਼ਿੰਗਾਰੇ ਗਏ। ਉਹ ਦੋਵਾਂ ਸ਼ਹੀਦਾਂ ਦੀ ਅੱਜ ਪਵਿੱਤਰ ਯਾਦ ਦੇ ਵਿੱਚ ਉੱਥੇ ਅਖੰਡ ਪਾਠ ਸਾਹਿਬ ਦੀ ਪਰੰਪਰਾ ਸੀ ਤੇ ਉੱਥੇ ਅੱਜ ਉਹਨਾਂ ਦੀ ਯਾਦ ਵੀ ਮਨਾਈ ਗਈ।
ਜਿਹੜਾ ਅੱਜ ਇੱਥੇ ਸ਼ਹੀਦੀ ਪ੍ਰੋਗਰਾਮ ਹੋਇਆ, ਉਸ ਲਈ ਮੈਂ ਸਾਰੀ ਸੰਗਤ ਦਾ ਅਤੇ ਸ਼੍ਰੋਮਣੀ ਕਮੇਟੀ ਦਾ ਅਤੇ ਸਾਰੇ ਜਿਹੜੇ ਭੈਣ ਭਰਾ ਆਏ ਆ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਜਿਹੜਾ ਇਹ ਸ਼ਹੀਦੀ ਸਮਾਗਮ ਹੋਇਆ ਜਾਂ ਮੇਰੇ ਪੁੱਤ ਨੂੰ ਸ਼ਹੀਦ ਕੀਤਾ ਗਿਆ, ਉਹ ਸਰਕਾਰ ਦੀਆਂ ਅਤੇ ਰਲ ਮਿਲ ਕੇ ਕੋਝੀਆਂ ਹਰਕਤਾਂ ਸੀਗੀਆਂ। ਮੇਰੀ ਇੱਕ ਅਰਦਾਸ ਗੁਰੂ ਸਾਹਿਬ ਮੂਹਰੇ ਹੈ, ਉਹਨੂੰ ਮੈਂ ਫਾਈਲ ਫੜਾਈ ਹੈ, ਨਾ ਕਿਸੇ ਵਕੀਲ ਨੂੰ, ਨਾ ਕਿਸੇ ਦਲੀਲ ਦੀ ਮੈਨੂੰ ਲੋੜ ਹੈ। ਮੇਰਾ ਸਭ ਤੋਂ ਵੱਡਾ ਵਕੀਲ ਜਿਹੜਾ ਹੈ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਹੈ। ਪਰ ਮੈਂ ਹੁਣ ਬਸ ਅਰਦਾਸ ਗੁਰੂ ਸਾਹਿਬ ਮੂਹਰੇ ਹੀ ਹੈ, ਸੱਚੇ ਪਾਤਸ਼ਾਹ ਤੂੰ ਮੇਰੇ ਨਾਲ ਖੜ੍ਹ ਅਤੇ ਜਿਹਨੇ ਵੀ ਮੇਰੇ ਪੁੱਤ ਨਾਲ ਇਹ ਧੋਖਾ ਕੀਤਾ ਉਹਨੂੰ ਨੰਗਿਆਂ ਕਰ। ਤੇਰੇ ਮੂਹਰੇ ਅਰਦਾਸ ਬੇਨਤੀ ਹੈ।